ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਵਿਅਕਤੀ ਦੀ ਮੌਤ ਨਹੀਂ ਹੋਈ, ਸਗੋਂ ਉਸ ਦਾ ਕਤਲ ਹੋਇਆ, ਜਿਸ ਨੂੰ ਲੈ ਕੇ ਉਹਨਾਂ ਨੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਤਾਂ ਆਓ ਦੇਖਦੇ ਹਾਂ ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ।
ਬੰਦੇ ਕੈਦੀ ਨੇ ਇਹਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਹੈ। ਇਹਨੂੰ ਇਸ ਲਈ ਨਿਸ਼ਾਨਾ ਬਣਾਇਆ ਗਿਆ, ਜੋ ਮੇਰੀ ਪਰਿਵਾਰ ਨਾਲ ਗੱਲ ਹੋਈ, ਆਉਣ ਵਾਲੇ ਸਮੇਂ 'ਚ ਆਪਾਂ ਤੁਹਾਨੂੰ ਹੋਰ ਪੁਸ਼ਟੀਆਂ ਕਰਾਂਗੇ। ਜਦੋਂ ਇਹ ਲੜਕਾ ਕਪੂਰਥਲਾ ਜੇਲ੍ਹ ਦੇ ਵਿੱਚ ਸੀ, ਉਦੋਂ ਵੀ ਇਸ ਕਪੂਰਥਲਾ ਜੇਲ੍ਹ ਦੇ ਵਿੱਚ ਜਿਹੜੇ ਹੁਣ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਸੁਪਰੀਡੈਂਟ ਨੇ, ਉਦੋਂ ਉੱਥੇ ਇਹੀ ਸੇਮ ਸੁਪਰੀਡੈਂਟ ਉਦੋਂ ਕਪੂਰਥਲਾ ਜੇਲ੍ਹ ਦੇ ਸੀ। ਠੀਕ ਹੈ, ਮੈਨੂੰ ਪਰਿਵਾਰ ਵੱਲੋਂ ਸੁਣਨ ਚ ਆਇਆ, ਜਿਹੜੇ ਇਹਨਾਂ ਦੇ ਵਾਈਫ ਹੈ ਉਹ ਵੀ AIG crime ਦੀ ਪੋਸਟ ਤੇ ਬੈਠੇ ਨੇ ਪੰਜਾਬ ਦੀ। ਇਹਦਾ ਮਤਲਬ ਇਹ ਕਿ ਇਹ ਜਿਹੜੇ ਉੱਚ ਅਧਿਕਾਰੀ ਨੇ, ਠੀਕ ਹੈ, ਇਹਨਾਂ ਨੇ ਮੈਡੀਕਲ ਫਰਟਰਨਿਟੀ ਦੇ ਨਾਲ ਉਦੋਂ ਵੀ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੋਈ ਸੀ। ਮੈਨੂੰ ਇਸ ਪਰਿਵਾਰ ਨੇ ਦੱਸਿਆ ਕਿ ਇਹ ਜਦੋਂ ਇਹਨਾਂ ਦਾ ਬੇਟਾ ਜਦੋਂ ਆਪਣੀ ਸਜ਼ਾ ਕੱਟ ਕੇ ਬਾਹਰ ਆਇਆ ਸੀ, ਠੀਕ ਹੈ, ਉਸ ਤੋਂ ਬਾਅਦ ਇਸ ਵਾਰੀ ਪੁਲਿਸ ਨੇ ਇਹਨੂੰ 100 ਕਲੰਦਰਾ ਪਾ ਕੇ ਅੰਦਰ ਭੇਜਿਆ ਜਾਂ ਇੱਕ FIR ਦਰਜ ਕਰਕੇ ਅੰਦਰ ਭੇਜਿਆ। ਜਦੋਂ ਪੁਲਿਸ ਨੇ ਇਹਨੂੰ ਅੰਦਰ ਜੇਲ੍ਹ 'ਚ ਕੀਤਾ ਤੇ ਜੇਲਰ ਨੇ ਇਹਨੂੰ ਫਿਰ ਗਾਲ ਕੱਢ ਕੇ, ਇੱਕ ਭੈਣ ਦੀ ਗਾਲ ਕੱਢ ਕੇ, ਜੋ ਮੈਨੂੰ ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਮਾਸੀ ਜੀ ਨੇ ਦੱਸਿਆ ਕਿ ਇਹਨੂੰ ਕੁਵਾਇਆ ਸੀ, ਉਦੋਂ ਇਹਨਾਂ ਦੀ ਜੇਲਰ ਦੇ ਨਾਲ ਬਹਿਸ ਬਸਾਈ ਹੋਈ ਸੀ। ਉਹ ਬਹਿਸ ਦੇ ਕਾਰਨ ਮਤਲਬ ਕਿ ਹੋ ਸਕਦਾ ਕਿ ਇਹਨੂੰ ਸੋਲਿਟਰੀ
ਕਿਸ ਜੁਰਮ ਦੀ ਸਜ਼ਾ ਕੱਟ ਰਿਹਾ ਸੀ? ਕਾਰਨ ਕੀ ਸੀ ਜੇਲ੍ਹ ਜਾਣ ਦਾ?
ਇਹਦੇ ਤੇ ਆਰਮਜ਼ ਐਕਟ ਦਾ FIR ਸੀ, ਆਰਮਜ਼ ਐਕਟ ਦਾ ਇਹਦੇ ਤੇ ਪਰਚਾ ਦਰਜ ਸੀ, ਜਿਹਦੇ ਕੇਸ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਹੁਣ ਲੇਟੈਸਟ ਗਿਆ ਸੀ ਨਾ। ਕਪੂਰਥਲਾ ਜੇਲ੍ਹ 'ਚ ਕਿਹੜਾ ਸੀ ਇਹਦੇ ਤੇ FIR? ਉਹਦੇ ਤੇ ਇਹਦੇ ਤੇ 307 ਦੀ FIR ਸੀ, 307 ਸੀ, 307 ਦੀ FIR ਸੀ ਕਪੂਰਥਲਾ ਜੇਲ੍ਹ 'ਚ। ਠੀਕ ਹੈ, ਆਰਮਜ਼ ਐਕਟ ਲੱਗਾ ਦਾ ਸੀ। ਯਾਨੀ ਉਸ ਕਾਰਨ ਦੇ ਵਿੱਚ ਉਹ ਪੁਰਾਣੀ, ਜੋ ਮੈਨੂੰ ਪਰਿਵਾਰ ਨੇ ਦੱਸਿਆ ਕਿ ਉਹ ਪੁਰਾਣੀ ਖੁੰਦਕ ਜਿਹੜੀ ਚਲਦੀ ਆ ਰਹੀ ਸੀ, ਉਹ ਖੁੰਦਕ ਦੇ ਨਾਤੇ, ਕਿਉਂਕਿ ਦੇਖੋ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਾਂਗਾ, ਜਿਹੜੀ ਕਾਨੂੰਨ ਦੇ ਅਕੋਰਡਿੰਗ ਸੋਲਿਟਰੀ ਪਨਿਸ਼ਮੈਂਟ ਹੈਗੀ ਆ, ਸੋਲਿਟਰੀ ਪਨਿਸ਼ਮੈਂਟ ਤੁਸੀਂ ਹਰ ਹਵਾਲਾਤੀ ਤੇ ਹਰ ਕੈਦੀ ਨੂੰ ਨਹੀਂ ਦੇ ਸਕਦੇ। ਤੇ ਉਹਦੇ ਲਈ ਕੁਝ ਕਾਨੂੰਨ ਬਣਿਆ ਕਿ ਉਹ ਤੁਸੀਂ ਕਿਹੜੇ ਮੁਲਜ਼ਮਾਂ ਨੂੰ ਸੋਲਿਟਰੀ ਪਨਿਸ਼ਮੈਂਟ ਦੇ ਵਿੱਚ ਰੱਖ ਸਕਦੇ ਹੋ। ਠੀਕ ਹੈ, ਉਹਦੇ ਵੀ ਕੁਝ ਦਿਨ ਨਿਰਧਾਰਿਤ ਕੀਤੇ ਹੁੰਦੇ ਨੇ ਕਿ ਅੰਨੇ ਦਿਨ ਤੋਂ ਵੱਧ ਤੁਸੀਂ ਸੋਲਿਟਰੀ ਪਨਿਸ਼ਮੈਂਟ ਨਹੀਂ ਦੇ ਸਕਦੇ ਹੋ। ਵਿਸ਼ਾ ਇਹ ਹੈ ਕਿ ਜੇ ਉਸ ਬੱਚੇ ਨੂੰ 22 ਤਰੀਕ ਦਾ, ਇਹ FIR ਦੇ ਵਿੱਚ ਲਿਖਿਆ, ਜੋ ਮੈਂ ਬੋਲ ਰਿਹਾ ਵਾਂ ਉਹ ਮੈਂ FIR ਦੇ ਬੇਸ ਤੇ ਬੋਲ ਰਿਹਾ ਵਾਂ। ਇਹ FIR ਦੇ ਵਿੱਚ ਦੇਖੋ ਲਿਖਿਆ ਦਾ ਕਿ ਅਕਰੈਂਸ ਆਫ ਆਫੈਂਸ ਹੋਇਆ 22/7/2024 ਨੂੰ। ਜੇ ਜੇਲ੍ਹ ਦੇ ਅੰਦਰ 22 ਨੂੰ ਆਫੈਂਸ ਹੋਇਆ, ਕਾਨੂੰਨ ਦੇ ਮੁਤਾਬਿਕ 24 ਘੰਟਿਆਂ 'ਚ ਬੰਦੇ ਤੇ FIR ਦਰਜ ਕਰਕੇ ਉਹਨੂੰ ਮੈਜਿਸਟ੍ਰੇਟ, ਡਿਊਟੀ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕਰਾਉਣਾ ਹੁੰਦਾ। ਅਕਰੈਂਸ ਆਫ ਆਫੈਂਸ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਅਕਰੈਂਸ ਆਫ ਆਫੈਂਸ 22/7/2024 ਤੇ FIR ਦਰਜ ਹੋ ਰਹੀ 1/9/2024 2 ਵੱਜ ਕੇ, ਯਾਨੀ 14/9 ਲਿਖਿਆ, ਯਾਨੀ ਦੁਪਹਿਰ ਦੇ 2 ਵੱਜ ਕੇ 9 ਮਿੰਟ 5 ਸੈਕਿੰਡ। ਇਹਦਾ ਮਤਲਬ ਹੈ ਕਿ ਉਹਦੀ ਸਰਕਾਰੀ ਮੁਤਾਬਿਕ, ਗੁਰੂ ਨਾਨਕ ਹਸਪਤਾਲ ਦੀ ਮੈਡੀਕਲ ਰਿਪੋਰਟ ਮੁਤਾਬਿਕ ਉਹਦੀ 4:48 AM 1 ਤਰੀਕ ਅਰਲੀ ਮਾਰਨਿੰਗ ਡੈਥ ਹੋ ਗਈ ਤੇ FIR ਦਰਜ ਹੋ ਰਹੀ ਹੈ ਦੁਪਹਿਰੀ 2 ਵਜੇ।
ਯਾਨੀ FIR ਜਿਹੜੀ ਦਰਜ ਹੋ ਰਹੀ ਹੈ, ਉਹ 12 ਘੰਟੇ ਬਾਅਦ ਹੋ ਰਹੀ ਹੈ, ਤਕਰੀਬਨ 10 ਤੋਂ 12 ਘੰਟਿਆਂ ਬਾਅਦ ਦਰਜ ਹੋ ਰਹੀ ਹੈ। ਇੱਕ ਮ੍ਰਿਤ ਬੰਦੇ ਤੇ FIR ਹੈ 12 ਘੰਟਿਆਂ ਬਾਅਦ। ਇਹ ਕੰਸਰਨ ਪਤਾ ਕਦੋਂ ਕੀਤਾ ਜਾਂਦਾ? ਇਹ ਕੰਸਰਨ ਉਦੋਂ ਕੀਤਾ ਜਾਂਦਾ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਇਹ ਬੰਦੇ ਨੂੰ ਸਾਡੇ ਕੋਲੋਂ ਗਲਤੀ ਹੋ ਗਈ ਹੈ, ਜੇਲ੍ਹ ਪ੍ਰਸ਼ਾਸਨ ਨੂੰ, ਇਹ ਬੰਦੇ ਨੂੰ ਆਪਾਂ ਫਿਰ ਮੈਡੀਕਲ ਕਾਲਜ ਜਾਂ ਸਿਵਲ ਹਸਪਤਾਲ ਦਾਖਲ ਕਰਕੇ ਜੇ ਕਿਤੇ ਇਹ ਬਚ ਗਿਆ ਤੇ ਇਹ ਸਾਡੇ ਅਗੇਂਸਟ ਮੈਜਿਸਟ੍ਰੇਟ ਨੂੰ ਐਵੀਡੈਂਸ ਨਾ ਦੇ ਦੇ। ਉਸ ਸਕਿਨ ਸੇਵ ਕਰਨ ਲਈ ਪੁਲਿਸ FIR ਦਰਜ ਕਰ ਲੈਂਦੀ ਹੈ। ਇਹਦਾ ਮਤਲਬ ਕਿ ਪੁਲਿਸ ਪ੍ਰਸ਼ਾਸਨ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਮੈਂ ਕਹਾਂਗਾ, ਪੁਲਿਸ ਪ੍ਰਸ਼ਾਸਨ ਨਹੀਂ, ਜੇਲ੍ਹ ਪ੍ਰਸ਼ਾਸਨ ਨੂੰ ਮੈਂ ਕਹਾਂਗਾ, ਕਿਉਂਕਿ ਅੱਜ ਤੱਕ ਤੁਸੀਂ ਵੀ ਧਰਨੇ ਲੱਗਦੇ ਵੇਖੇ ਹੋਣਗੇ ਥਾਣਿਆਂ ਦੇ ਬਾਹਰ, ਪੁਲਿਸ ਦੇ ਤਸ਼ੱਦਦ ਦੇਖੇ ਹੋਣਗੇ, ਪਰ ਜੇਲ੍ਹ ਪ੍ਰਸ਼ਾਸਨ ਦਾ ਤਸ਼ੱਦਦ ਮੈਨੂੰ ਲੱਗਦਾ ਹੈ ਕਿ ਬਹੁਤ ਘੱਟ ਤੁਹਾਡੇ ਕੋਲ ਵੀ ਰਿਪੋਰਟਸ ਆਉਂਦੀਆਂ ਹੋਣਗੀਆਂ। ਪਰ ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਾਂਗਾ ਕਿ ਜਿੰਨਾ ਤਸ਼ੱਦਦ ਲੋਕਾਂ ਦੇ ਨਾਲ ਜੇਲ੍ਹ ਦੇ ਵਿੱਚ ਹੋ ਰਿਹਾ, ਉਨਾ ਬਾਹਰ ਨਹੀਂ ਹੋ ਰਿਹਾ। ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਹੀ ਤਾਂ ਰੱਖੀ ਹੈ ਤਾਂ ਕਿ ਅਸੀਂ ਸਟੇਟ ਗਵਰਨਮੈਂਟ ਦਾ ਵੀ ਧਿਆਨ ਜੇਲ੍ਹ ਪ੍ਰਸ਼ਾਸਨ ਵੱਲ ਪਾਈਏ, ਕਿਉਂਕਿ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਜਦੋਂ ਜਸਟਿਸ ਆਉਂਦੇ ਨੇ ਜੇਲ੍ਹਾਂ ਦੀ ਵੈਰੀਫਿਕੇਸ਼ਨ ਕਰਨ, ਉਹਨਾਂ ਦਾ ਮਕਸਦ ਹੁੰਦਾ ਹੈ ਕਿ ਅਸੀਂ ਜਿਹੜੇ ਕੈਦੀ ਨੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਈਏ ਤੇ ਜੇਲ੍ਹਾਂ ਨੂੰ ਖਾਲੀ ਕਰੀਏ, ਠੀਕ ਹੈ। ਪਰ ਜੇ ਜੇਲ੍ਹਾਂ ਦੇ ਅੰਦਰ ਬੰਦੇ ਮਰੀ ਜਾਣ, ਤੁਸੀਂ ਇਹ ਵੀ ਰਿਕਾਰਡ ਕਢਵਾ ਸਕਦੇ ਹੋ ਕਿ ਜੇਲ੍ਹਾਂ ਦੇ ਵਿੱਚ ਪਿਛਲੇ 6 ਮਹੀਨਿਆਂ ਦੇ ਵਿੱਚ ਕਿੰਨੇ ਕੈਦੀਆਂ ਦੀ ਡੈਥ ਹੋਈ ਤੇ ਕਿਉਂ ਡੈਥ ਹੋਈ, ਠੀਕ ਹੈ। ਤਾਂ ਕਰਕੇ ਵੀਰ ਜੀ, ਇਹ ਅੱਜ ਆਪਾਂ ਇਹ ਆਫੈਂਸ ਨੂੰ ਉਜਾਗਰ ਤਾਂ ਕੀਤਾ ਤਾਂ ਕਿ ਜਿਹੜਾ ਇਹਨਾਂ ਦਾ ਬੱਚਾ ਜਾਣ ਵਾਲਾ ਸੀ, ਉਹ ਤੇ ਚਲਾ ਗਿਆ, ਸਾਨੂੰ ਇਹਨਾਂ ਨਾਲ ਬਹੁਤ ਸੰਤਵਨਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਜਨਤਾ ਦੇ, ਆਮ ਲੋਕਾਂ ਦੇ, ਆਮ ਜਿਹੜੇ ਕੈਦੀ ਨੇ, ਆਮ ਕਈ ਜੇਲ੍ਹਾਂ ਦੇ ਵਿੱਚ ਇਨੋਸੈਂਟ ਲੋਕ ਵੀ ਬਹੁਤ ਨੇ ਜਿਨ੍ਹਾਂ ਨੇ ਕ੍ਰਾਈਮ ਨਹੀਂ ਕੀਤੇ ਹੁੰਦੇ, ਪਰ ਕਿਸੇ ਕਾਰਨ ਵਜੋਂ ਜੇਲ੍ਹਾਂ 'ਚ ਹੁੰਦੇ, ਅਸੀਂ ਉਹਨਾਂ ਦੇ ਹੱਕਾਂ ਨੂੰ ਵੀ ਬਚਾ ਸਕੀਏ, ਅਸੀਂ ਲੋਕਤੰਤਰ ਨੂੰ ਬਚਾ ਸਕੀਏ।
ਹੁਣ ਸਵਾਲ ਤੇ
ਜ਼ਰੂਰਤ ਤਾਂ ਪਈ ਕਿਉਂਕਿ ਅੱਜ ਇੱਕ ਲੋਕਤੰਤਰ ਦਾ ਹਨਨ ਹੋਇਆ, ਕਾਨੂੰਨ ਦਾ ਹਨਨ ਹੋਇਆ, ਮਾਨਵਾਧਿਕਾਰ ਦਾ ਹਨਨ ਹੋਇਆ। ਦੇਖੋ, ਆਮ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਨਾਲ ਥਾਣਿਆਂ ਦੇ ਵਿੱਚ ਤਸ਼ੱਦਦ ਹੁੰਦੇ ਨੇ, ਪਰ ਇਸ ਵਾਰੀ ਜਿਹੜਾ ਮਾਮਲਾ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆ ਰਿਹਾ, ਉਹ ਜੇਲ੍ਹ ਪ੍ਰਸ਼ਾਸਨ ਦਾ, ਅੰਮ੍ਰਿਤਸਰ ਸੈਂਟਰਲ ਜੇਲ੍ਹ ਪ੍ਰਸ਼ਾਸਨ ਦਾ, ਜਿਸ ਦੇ ਵਿੱਚ 1 ਤਰੀਕ ਨੂੰ, 1 ਸਤੰਬਰ ਨੂੰ ਇੱਕ ਲੜਕਾ ਜਿਸ ਦਾ ਨਾਮ ਰਾਹੁਲ, ਛੋਟੇ ਹਰੀਪੁਰੇ ਦਾ ਰਹਿਣ ਵਾਲਾ ਸੀ, ਉਹ ਹਵਾਲਾਤੀ ਵੀ ਸੀ, ਉੱਥੇ ਸੈਂਟਰਲ ਜੇਲ੍ਹ ਦੇ ਵਿੱਚ ਕੈਦੀ ਸੀ, ਉਸ ਦੀ ਜੇਲ੍ਹ ਪ੍ਰਸ਼ਾਸਨ ਦੇ ਅੰਦਰ ਹੀ ਮੌਤ ਹੋ ਜਾਂਦੀ ਹੈ, ਠੀਕ ਹੈ, ਜਿਹੜੀ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ ਹੈ। ਤੇ ਮੌਤ ਹੋਣ ਤੋਂ ਬਾਅਦ ਸਵੇਰੇ 4 ਵਜੇ ਮੌਤ ਹੁੰਦੀ ਹੈ ਤੇ ਪੁਲਿਸ ਜਿਹੜੀ FIR registered ਕਰਵਾ ਰਹੀ ਹੈ ਇਸਲਾਮਾਬਾਦ ਥਾਣੇ, ਉਹ ਕਰਾ ਰਹੀ ਹੈ ਦੁਪਹਿਰੀ 2 ਵਜੇ। ਇੱਕ ਮਰੇ ਦੇ ਬੰਦੇ ਦੇ ਉੱਤੇ FIR registered ਹੋ ਰਹੀ ਹੈ। ਤੇ ਕਿਸ ਚੀਜ਼ ਦੀ ਹੋ ਰਹੀ ਹੈ ਕਿ ਪੁਲਿਸ ਨੇ ਇਹਦੇ ਵਿੱਚ ਲਿਖਿਆ ਕਿ 22 ਤਰੀਕ ਨੂੰ, 22/7 ਨੂੰ ਉਹਦੇ ਉੱਪਰ ਮਤਲਬ ਕਿ ਪੁਲਿਸ ਨੇ ਕਿਹਾ ਕਿ ਉਹਨੇ ਹਵਾਲਾਤ ਚੋਂ ਪੁਲਿਸ ਪ੍ਰਸ਼ਾਸਨ ਨਾਲ ਜ਼ਬਰਦਸਤੀ ਕੀਤੀ। ਜੇ 22 ਤਰੀਕ ਨੂੰ ਜ਼ਬਰਦਸਤੀ ਕੀਤੀ ਤੇ 1 ਤਰੀਕ ਨੂੰ ਤੜਕੇ ਉਹਦੀ 4:48 AM ਤੇ ਗੁਰੂ ਨਾਨਕ ਹਸਪੀਟਲ ਉਹਨੂੰ ਕਹਿੰਦਾ ਕਿ ਉਸ ਦੀ ਮੌਤ ਹੋ ਗਈ ਹੈ। ਇਹਦਾ ਮਤਲਬ ਜੇਲ੍ਹ ਦੇ ਵਿੱਚ ਉਸ ਦੀ 2:30-3 ਵਜੇ ਤੜਕੇ ਮੌਤ ਹੋਈ ਹੋਏਗੀ ਤੇ 12 ਘੰਟਿਆਂ ਬਾਅਦ ਦੁਪਹਿਰ ਨੂੰ ਪੁਲਿਸ ਮਰੇ ਦੇ ਬੰਦੇ ਤੇ FIR ਦਰਜ ਕਰ ਰਹੀ ਹੈ, ਜਿਹੜੀ ਸਿੱਧਾ ਸਿੱਧਾ ਮਾਨਵਾਧਿਕਾਰ ਦਾ, ਕਾਨੂੰਨ ਦਾ ਤੇ ਇਹਦਾ ਲੋਕਤੰਤਰ ਦਾ ਹਨਨ ਹੈ, ਬਹੁਤ ਵੱਡਾ ਹਨਨ ਹੈ। ਜੇ ਇਸ ਤਰੀਕੇ ਦੇ ਹਨਨ ਹੁੰਦੇ ਰਹਿਣਗੇ, ਜੇਲ੍ਹਾਂ ਦੇ ਵਿੱਚ ਲੋਕ ਮਰਦੇ ਰਹਿਣਗੇ, ਤੇ ਫਿਰ ਮੈਨੂੰ ਇਸ ਚੀਜ਼ ਦੱਸੋ ਕਿ ਲੋਕਾਂ ਦਾ ਕਾਨੂੰਨ ਦੇ ਉੱਤੋਂ ਵਿਸ਼ਵਾਸ ਉੱਠ ਜਾਏਗਾ। ਇਸ ਲਈ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ, ਇਸ ਲਈ ਜਦੋਂ 1 ਤਰੀਕ ਨੂੰ ਉਸ ਦੀ ਲੜਕੇ ਦੀ, ਰਾਹੁਲ ਦੀ, ਜਿਹਨਾਂ ਦੇ ਮਾਤਾ ਜੀ ਨਾਲ ਬੈਠੇ ਨੇ, ਨਾਲ ਉਹਨਾਂ ਦੇ ਮਾਸੀ ਬੈਠੇ ਨੇ, ਨਾਲ ਉਹਨਾਂ ਦਾ ਸਾਰਾ ਇਲਾਕਾ ਨਾਲ ਬੈਠਾ ਛੋਟੇ ਹਰੀਪੁਰੇ ਦਾ, ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਲਾਸ਼ ਦੱਸੋ ਸਾਡੇ ਬੱਚੇ ਦੀ ਕਿੱਥੇ ਹੈ, ਇਹਨਾਂ ਨੇ ਪਹਿਲੇ ਤੇ ਉਹਦਾ ਮ੍ਰਿਤ ਸ਼ਵ ਦੱਸਣ ਤੋਂ ਪੇਰੈਂਟਸ ਨੂੰ ਉਹਨਾਂ ਦੇ ਇਨਕਾਰ ਕਰਤਾ। ਉਸ ਤੋਂ ਬਾਅਦ ਜਦੋਂ ਸਾਰੇ ਲੋਕ ਇਲਾਕਾ ਨਿਵਾਸੀ ਇਕੱਠੇ ਹੋਏ, ਇਹਨਾਂ ਨੇ ਸੈਂਟਰਲ ਜੇਲ੍ਹ ਦੇ ਬਾਹਰ ਧਰਨਾ ਦਿੱਤਾ, ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਬਾਹਰ। ਉਦੋਂ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਇਹਨਾਂ ਦਾ ਸ਼ਵ ਜਿਹੜਾ ਹੈਗਾ ਸਿਵਲ ਹਸਪਤਾਲ 'ਚ ਰੱਖਿਆ ਗਿਆ। ਤੇ ਸਿਵਲ ਹਸਪਤਾਲ ਤੇ ਫਿਰ ਅਸੀਂ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੇ ਹੈਗੇ ਨੇ ਜੱਜ ਸਾਹਿਬ ਗਰਿਮਾ ਗੁਪਤਾ ਜੀ, ਅਸੀਂ ਮੰਗ ਕੀਤੀ ਕਿ ਇਹ ਜਿਹੜਾ ਪੋਸਟਮਾਰਟਮ ਹੋਏ, ਇਹ ਜੱਜ ਸਾਹਿਬ ਦੀ ਨਿਗਰਾਨੀ ਹੇਠ ਹੋਏ ਪੋਸਟਮਾਰਟਮ। ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ 2 ਤਰੀਕ ਨੂੰ ਜਦੋਂ ਪੋਸਟਮਾਰਟਮ, 2 ਨੂੰ ਕਰਾਇਆ ਨਾ ਇਹਨਾਂ ਨੇ, 2 ਤਰੀਕ ਨੂੰ ਜਦੋਂ ਇਹਨਾਂ ਨੇ ਪੋਸਟਮਾਰਟਮ ਕਰਾਇਆ, ਪੋਸਟਮਾਰਟਮ ਤੋਂ ਪਹਿਲੇ ਜਦੋਂ ਸਿਵਲ ਹਸਪਤਾਲ ਤੋਂ ਲਾਸ਼ ਲਿੱਤੀ, ਤੁਸੀਂ ਵੇਖ ਕੇ ਹੈਰਾਨ ਹੋਵੋਗੇ ਕਿ ਲਾਸ਼ ਦੇ ਵਿੱਚੋਂ, ਜਿਹੜੀ ਲਾਸ਼ ਦੀ ਡੈਥ 4 ਵਜੇ ਅਰਲੀ ਤੜਕੇ ਹੋਈ ਦੀ 1 ਤਰੀਕ ਦੀ, 2 ਤਰੀਕ ਨੂੰ ਉਸ ਲਾਸ਼ ਦੇ ਵਿੱਚ ਸੂਈਆਂ ਦੇ ਨਿਸ਼ਾਨ ਮਿਲੇ। ਇਹਦਾ ਮਤਲਬ ਹੈ ਕਿ ਜਿਹੜੇ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਜੇਲਰ ਨੇ, ਠੀਕ ਹੈ, ਉਹਨਾਂ ਨੇ ਮਤਲਬ ਕਿ ਲਾਸ਼ ਦੇ ਨਾਲ ਵੀ ਛੇੜਛਾੜ ਨਹੀਂ ਕਰਵਾਈ, ਠੀਕ ਹੈ। ਜਿਹਦਾ ਮੈਂ ਤੁਹਾਨੂੰ ਇਹ ਸਬੂਤ ਦੱਸਣਾ ਚਾਹਾਂਗਾ, ਇਹ ਪੋਸਟਮਾਰਟਮ ਤੋਂ ਪਹਿਲੇ ਦੇ ਨਿਸ਼ਾਨ ਸੀ। ਦੇਖੋ, ਬਲੱਡ ਨਿਕਲ ਰਿਹਾ, ਪੋਸਟਮਾਰਟਮ ਤੋਂ ਪਹਿਲੇ ਟੀਕੇ ਲੱਗ ਰਹੇ। ਇਹਦਾ ਮਤਲਬ ਹੈ ਕਿ ਜਾਂ ਤੇ ਉਸ ਬੱਚੇ ਦੇ ਸਰੀਰ ਦੇ ਵਿੱਚ ਕੋਈ ਇਹੋ ਜਿਹਾ ਇੰਜੈਕਸ਼ਨ ਜਿਹੜਾ ਸੀ ਉਹ ਦਿੱਤਾ ਗਿਆ ਮੈਡੀਕਲ ਫਰੈਟਰਨਿਟੀ ਵੱਲੋਂ, ਜਿਹਦੇ ਨਾਲ ਉਹਦੇ ਪੋਸਟਮਾਰਟਮ ਦੇ ਵਿੱਚ ਕੁਛ ਨਾ ਆਏ, ਕਿਉਂਕਿ ਉਸ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਗਿਆ ਸੀ। ਪੇਰੈਂਟਸ ਨੇ ਉਹ ਵੀ ਫੋਟੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਸੀਂ, ਜਿਹਦੇ 'ਚ ਜਿਸ ਦਿਨ ਉਹ ਬੱਚੇ ਦੀ ਮੌਤ ਹੋਈ, ਉਹਦੇ ਨੱਕ ਦੇ ਵਿੱਚ ਸਬਜ਼ੀ ਵੜੀ ਦੀ ਸੀ। ਇਹਦਾ ਮਤਲਬ ਹੈ ਕਿ ਨੱਕ ਦੇ ਵਿੱਚ ਸਬਜ਼ੀ ਜਾਣ ਦਾ ਮਤਲਬ ਹੈ ਕਿ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ, ਠੀਕ ਹੈ। ਨੱਕ ਦੇ ਵਿੱਚ ਸਬਜ਼ੀ ਸੀ। ਅਗਲੇ ਦਿਨ ਉਹਦੀ ਧੌਣ ਤੇ ਨਿਸ਼ਾਨ ਪਾਇਆ ਗਿਆ, ਜਿਹੜੇ ਪਹਿਲੇ ਦਿਨ ਨਾ ਧੌਣ ਤੇ ਨਿਸ਼ਾਨ ਸੀ, ਨਾ ਬਾਹਾਂ ਤੇ ਨਿਸ਼ਾਨ ਸੀ, ਠੀਕ ਹੈ। ਤੇ FIR ਦਰਜ ਕੀਤੀ ਜਾਂਦੀ ਮ੍ਰਿਤ ਸਰੀਰ ਦੇ। ਇਹਦਾ ਮਤਲਬ ਕਿ ਪਰਮਾਤਮਾ, ਜੇ ਕਿਸੇ ਨੂੰ ਅੱਜ ਦੀ ਡੇਟ 'ਚ ਕੈਂਸਰ ਵਰਗੀ ਬਿਮਾਰੀ ਵੀ ਹੁੰਦੀ, ਜਦੋਂ ਬੰਦਾ ਮਰਦਾ ਤੇ ਰੱਬ ਉਹਦੀ ਬਿਮਾਰੀ ਮੁਕਤ ਕਰਕੇ ਉਹਨੂੰ ਉੱਪਰ ਚੁੱਕਦਾ। ਤੇ ਅੱਜ ਜੇਲ੍ਹ ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੋ ਗਿਆ ਕਿ ਉਹਨਾਂ ਨੇ ਮਰੇ ਦੇ ਬੰਦੇ ਤੇ FIR ਕਰਤੀ ਦੁਪਹਿਰੀ 2 ਵਜੇ, ਜਿਹਦੀ ਮੌਤ ਸਵੇਰੇ 4:48 AM ਤੇ ਗੁਰੂ ਨਾਨਕ ਦੇਵ ਹਸਪੀਟਲ ਨੇ ਸਪਸ਼ਟੀਕਰਨ ਦੇ ਦਿੱਤਾ। ਇਹਦਾ ਮਤਲਬ ਇਹ ਕਿ ਇਹ ਜਿਹੜਾ ਸਾਰਾ ਵਾਕਿਆ, ਇਹ ਜੇਲ੍ਹ ਦੇ ਵਿੱਚੋਂ ਜੋ ਸਾਨੂੰ ਅੰਦਰਲੇ ਸੂਤਰਾਂ ਤੋਂ ਖਬਰ ਪਤਾ ਲੱਗੀ ਹੈ, ਜੇਲ੍ਹ ਦੇ ਵਿੱਚ ਉਹਨੂੰ ਇਕੱਲੇ ਸੋਲਿਟਰੀ ਪਨਿਸ਼ਮੈਂਟ ਦਿੱਤੀ ਗਈ ਸੀ।
ਸੋਲੀਟਰੀ ਮਤਲਬ ਉਹਨੂੰ ਇਕੱਲੇ ਨੂੰ ਚੱਕੀਆਂ ਦੇ ਵਿੱਚ ਕੈਦ ਕੀਤਾ ਗਿਆ ਸੀ, ਚੱਕੀਆਂ 'ਚ ਉਹਨੂੰ ਰੱਖਿਆ ਜਾਂਦਾ ਸੀ। ਉਹਦੇ ਖਾਣੇ ਦੇ ਵਿੱਚ ਰੋਜ਼ ਥੋੜ੍ਹਾ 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 ਜ਼ਹਿਰੀਲਾ ਪਦਾਰਥ ਦਿੱਤਾ ਜਾਂਦਾ ਸੀ ਤਾਂ ਕਿ ਉਹ ਬੰਦੇ ਨੂੰ ਹੌਲੀ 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 ਜ਼ਹਿਰ ਜਿਹੜਾ ਉਹਦੇ ਸਰੀਰ 'ਚ ਫੈਲੇ ਤੇ ਜ਼ਹਿਰ ਦੇ ਨਾਲ ਉਹਦੀ ਬੱਚੇ ਦੀ ਮੌਤ ਹੋ ਗਈ। ਜੇਲ੍ਹ ਪ੍ਰਸ਼ਾਸਨ ਕਹਿੰਦਾ ਸੀ ਉਹ ਬਾਥਰੂਮ ਕਰਨ ਚੱਲਾ ਤੇ ਉਹ ਡਿੱਗ ਪਿਆ। ਪੁਲਿਸ ਪ੍ਰਸ਼ਾਸਨ ਜੇ ਉਹ ਬਾਥਰੂਮ ਕਰਦੇ ਡਿੱਗਾ ਤੇ ਪੁਲਿਸ ਪ੍ਰਸ਼ਾਸਨ ਉਹਦੇ ਤੇ 1 ਤਰੀਕ ਨੂੰ ਕਹਿ ਰਿਹਾ ਕਿ ਉਹਨੇ ਜੇਲ੍ਹ ਪ੍ਰਸ਼ਾਸਨ ਨਾਲ ਲੜਾਈ ਕੀਤੀ, ਉਹ ਜੇਲ੍ਹ ਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਕਰਕੇ ਉਹਦੇ ਤੇ ਪਰਚਾ ਦਰਜ ਕੀਤਾ ਗਿਆ। ਯਾਨੀ 22 ਤਰੀਕ ਦਾ ਵਾਕਿਆ 1 ਤਰੀਕ ਨੂੰ ਉਹਦੇ ਮਰਨ ਤੋਂ ਉਪਰੰਤ ਕਿਉਂ ਦਰਜ ਕੀਤਾ ਗਿਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਇਹਦੇ ਲਈ ਅਸੀਂ ਮਤਲਬ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਨਾਲ ਡੀਜੀਪੀ ਜੇਲ੍ਹਜ਼ ਨੂੰ, ਨਾਲ ਮਾਨਵਾਧਿਕਾਰ ਸੈੱਲ ਹਿਊਮਨ ਰਾਈਟਸ ਪੰਜਾਬ ਨੂੰ, ਸੈਂਟਰਲ ਹਿਊਮਨ ਰਾਈਟ ਕਮਿਸ਼ਨ ਨੂੰ, ਪ੍ਰਿੰਸੀਪਲ ਸੈਕਟਰੀ ਨੂੰ, ਅਸੀਂ ਇਹ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚਿੱਠੀ ਪਾ ਕੇ ਇਸ ਚੀਜ਼ ਦੀ ਇਨਕੁਆਇਰੀ ਕਰਨਾ ਚਾਹਾਂਗੇ। ਕਾਰਨ ਇੱਕ ਕੈਦੀ ਦੇ ਹੱਕਾਂ ਦਾ ਕਾਰਨ ਇਹ ਹੈ ਕਿ ਜੇ ਅੱਜ ਇੱਕ ਕੈਦੀ ਨੂੰ ਮਾਰਿਆ ਜਾ ਸਕਦਾ, ਕੱਲ੍ਹ ਨੂੰ ਹੋਰ ਵੀ ਇਨੋਸੈਂਟ ਮਾਸਿਸ ਜਿਹੜੇ ਜੇਲ੍ਹ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਲ ਵੀ ਇਹ ਤਸ਼ੱਦਦ ਕੀਤਾ ਜਾ ਸਕਦਾ। ਇਹਦੇ ਨਾਲ ਜਿਹੜੇ ਕੁਝ ਗਲਤ ਅਫਸਰ ਨੇ, ਠੀਕ ਹੈ, ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਜਿਹੜੇ ਕੁਝ ਮੈਡੀਕਲ ਫਰੈਟਰਨਿਟੀ ਦੇ ਵਿੱਚ ਗਲਤ ਮੈਡੀਕਲ ਫਰੈਟਰਨਿਟੀ 'ਚ ਬੰਦੇ ਬੈਠੇ ਨੇ, ਜਿਹੜੇ ਉਸ ਅਫਸਰਾਂ ਦੇ ਨਾਲ ਮਿਲ ਕੇ ਇੱਕ ਮਰੀ ਦੀ ਲਾਸ਼ ਨਾਲ ਵੀ ਛੇੜਖਾਨੀ ਕਰਦੇ ਨੇ, ਇਹਦੇ ਨਾਲ ਕੀ ਐਵੀਡੈਂਸ ਨੂੰ ਤਾਂ ਕਿ ਮਿਟਾਇਆ ਜਾ ਸਕੇ। ਇਹ ਉਹਨਾਂ ਦੇ ਮਤਲਬ ਕਿ ਕੈਦੀਆਂ ਦੇ ਅਧਿਕਾਰਾਂ ਦੇ ਨਾਲ ਇੱਕ ਬਹੁਤ ਵੱਡਾ ਹਨਨ ਹੈ, ਸਾਡੇ ਲੋਕਤੰਤਰ ਨਾਲ ਹਨਨ ਹੈ, ਸਾਡੇ ਮਾਨਵਾਧਿਕਾਰ ਨਾਲ ਹਨਨ ਹੈ। ਤੇ ਇਸ ਹਨਨ ਨੂੰ ਬਚਾਉਣ ਲਈ ਅਸੀਂ ਅੱਜ ਇਸ ਪਰਿਵਾਰ ਦੇ ਨਾਲ ਇਕੱਠੇ ਹੋਏ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ, ਠੀਕ ਹੈ, ਜਿਹੜੇ ਬੱਚੇ ਗਲਤ ਵੀ ਕਰਦੇ ਨੇ, ਉਹਨਾਂ ਨੂੰ ਜਿਹੜਾ ਕਾਨੂੰਨ ਦੇ ਮੁਤਾਬਿਕ ਜਿਹੜੀ ਸਜ਼ਾ ਹੈ ਉਹ ਤਾਂ ਉਹਨਾਂ ਨੂੰ ਮਿਲ ਹੀ ਰਹੀ ਹੈ ਜੇਲ੍ਹਾਂ ਦੇ ਵਿੱਚ, ਪਰ ਜਿਹੜੇ ਇੱਕ ਕੈਦੀ ਦੇ, ਇੱਕ ਹਵਾਲਾਤੀ ਦੇ ਅਧਿਕਾਰ ਹੈ, ਉਹ ਅਧਿਕਾਰ ਕਿਤੇ ਵੀ ਨਹੀਂ ਮਰਨੇ ਚਾਹੀਦੇ। ਹੁਣ ਮੈਂ ਚਾਹਾਂਗਾ ਕਿ ਇਹ ਮਾਤਾ ਜੀ ਵੀ ਕੁਝ ਪੁਸ਼ਟੀ।
ਅੰਕੁਰ ਜੀ, ਪਹਿਲੇ ਤੁਸੀਂ ਦੱਸ ਦਿਓ ਕਿ ਤੁਸੀਂ ਦੱਸਿਆ ਵੀ ਤੁਸੀਂ ਰਾਹੁਲ ਨਾਲ ਮਰਨ ਤੋਂ ਬਾਅਦ ਵੀ ਛੇੜਛਾੜ ਹੋਈ ਹੈ, ਤੇ ਫਿਰ ਕਿਸ ਤਰ੍ਹਾਂ ਮਾਮਲੇ ਦਾ ਖੁਲਾਸਾ ਹੋਏਗਾ?
ਹਾਂਜੀ, ਛੇੜਛਾੜ ਹੋਈ। ਹੁਣ ਮਾਮਲੇ ਦੇ ਖੁਲਾਸੇ ਲਈ ਉਸ ਦਿਨ ਜਿਹੜੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਆਏ ਨੇ, ਗਰਿਮਾ ਜੀ ਮੈਮ, ਉਹ ਮੈਮ ਨੇ ਇਹਨਾਂ ਦੇ ਮੰਮਾ ਦਾ, ਰਾਹੁਲ ਦੇ ਮੰਮਾ ਦਾ ਤੇ ਇਹਨਾਂ ਦੇ ਮਾਸੀ ਦਾ ਤੇ ਇਹਨਾਂ ਦੇ ਫਿਓਂਸੀ ਦਾ, ਤਿੰਨਾਂ ਦੇ ਜਿਹੜੇ ਮਤਲਬ ਕਿ ਬਿਆਨ ਸੀ ਉਹ ਅਸੀਂ ਕਲਮ ਬੰਦ ਕਰਾਤੇ ਨੇ। ਇਸ FIR ਨੂੰ ਵੀ ਕਲਮ ਬੰਦ ਕਰਵਾਤਾ। ਹੁਣ ਅਸੀਂ ਵੇਟ ਕਰ ਰਹੇ ਹਾਂ ਫੋਰੈਂਸਿਕ ਦੀ, ਕਿਉਂਕਿ ਸਾਨੂੰ ਵਿਸ਼ਵਾਸ ਨਹੀਂ ਹੈ ਕਿ ਜਿਨ੍ਹਾਂ ਨੇ ਇਹ ਚੈਕਿੰਗ ਰਿਪੋਰਟ ਕੀਤੀ ਹੈ, ਕਿਉਂਕਿ ਉਸ ਟਾਈਮ ਜੇਲ੍ਹ ਪ੍ਰਸ਼ਾਸਨ, ਜਿਸ ਦਿਨ ਇਹ ਪੋਸਟਮਾਰਟਮ ਵੀ ਹੋ ਰਿਹਾ ਸੀ, ਉਸ ਦਿਨ ਜੇਲ੍ਹ ਪ੍ਰਸ਼ਾਸਨ ਤੇ ਡਾਕਟਰਸ ਦੀ ਜਿਹੜੀ ਟੀਮ ਗਠਿਤ ਕੀਤੀ ਹੈ, ਜਿਹੜੀ ਟੀਮ ਗਠਿਤ ਹੋਈ ਸੀ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਆਰਡਰਾਂ ਨਾਲ, ਉਹਨਾਂ ਨੇ ਕਿਹਾ ਸੀ ਕਿ ਇਹਦਾ ਪੋਸਟਮਾਰਟਮ ਮੇਰੀ ਪ੍ਰੈਜ਼ੈਂਸ 'ਚ ਹੋਏਗਾ ਤੇ ਤਿੰਨ ਜਣਿਆਂ ਦਾ ਬੋਰਡ ਬਣਾਇਆ ਜਾਏ। ਇੱਕ ਸਿਵਲ ਹਸਪਤਾਲ ਤੋਂ ਡਾਕਟਰ ਸੀ ਤੇ ਦੋ ਗੁਰੂ ਨਾਨਕ ਦੇਵ ਹਸਪਤਾਲ ਤੋਂ ਡਾਕਟਰ ਸੀ। ਪਰ ਇਹ ਜੇਲ੍ਹ ਪ੍ਰਸ਼ਾਸਨ ਉਸ ਦਿਨ ਤੇ ਇਹ ਡਾਕਟਰਸ ਜਿਹੜਾ ਬੋਰਡ ਬਣਿਆ ਸੀ, ਇਹ ਇਕੱਠੇ ਬੈਠ ਕੇ ਚਾਵਾਂ ਪੀ ਰਹੇ ਸੀ।
ਨੈਕਸਸ ਹੋ ਗਿਆ।
ਨੈਕਸਸ ਇਕੱਠੇ ਬੈਠ ਕੇ ਚਾਵਾਂ ਪੀ ਰਹੇ ਸੀ ਜਦੋਂ ਪੋਸਟਮਾਰਟਮ ਨਹੀਂ ਹੋਇਆ। ਜਦੋਂ ਆਪਾਂ ਜੱਜ ਸਾਹਿਬ, ਮਾਨਯੋਗ ਜੱਜ ਸਾਹਿਬ ਦੀ ਵੇਟ ਕਰ ਰਹੇ ਸੀ ਪੋਸਟਮਾਰਟਮ ਡਿਪਾਰਟਮੈਂਟ ਗੁਰੂ ਨਾਨਕ ਹਸਪਤਾਲ ਫੋਰੈਂਸਿਕ ਦੇ ਬਾਹਰ, ਤੇ ਉਦੋਂ ਪੁਲਿਸ ਡਿਪਾਰਟਮੈਂਟ ਤੇ ਇਹ ਜੇਲ੍ਹ ਪ੍ਰਸ਼ਾਸਨ ਦਾ ਤੇ ਤੁਹਾਡਾ ਇਹ ਵਾਲਾ ਡਾਕਟਰਸ ਦਾ ਜਿਹੜਾ ਬੋਰਡ ਬਣਿਆ, ਇਹ ਇਕੱਠੇ ਚਾਵਾਂ ਪੀ ਰਹੇ ਸੀ ਤੇ ਇਹ ਫੈਮਿਲੀ ਨੂੰ ਕਿਹਾ ਗਿਆ ਸੀ ਕਿ ਬਾਹਰ ਜਾ ਕੇ ਬੈਠੋ, ਯਾਨੀ ਕਿ ਜਿਹੜੀ ਫੈਮਿਲੀ ਐਗਰੀਵਡ ਹੈ ਉਹ ਬਾਹਰ ਬੈਠੀ ਦੀ, ਠੀਕ ਹੈ, ਤੇ ਜਿਹੜੇ ਬੰਦੇ ਪਰਚੇ ਦਰਜ ਕਰ ਰਹੇ ਨੇ ਮ੍ਰਿਤ ਸਰੀਰ ਤੇ, ਉਹ ਡਾਕਟਰਾਂ ਦੇ ਨਾਲ ਬੈਠ ਕੇ ਚਾਹ ਪੀ ਰਹੇ ਨੇ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਜੀ।
ਹੁਣ ਤੁਸੀਂ ਵੀ ਸਰਕਾਰ ਦਾ ਹਿੱਸਾ ਹੋ, ਤੁਸੀਂ ਵੀ ਆਪ ਦੇ ਸੰਯੋਜਕ ਹੋ, ਤੁਸੀਂ ਆਪਣਾ ਤੇ ਕੀ ਡਿਮਾਂਡ ਕਰਦੇ ਹੋ ਸਰਕਾਰ ਪਾਸੋਂ?
ਜੀ ਦੇਖੋ, ਅਸੀਂ ਸਰਕਾਰ ਤੋਂ, ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਨੇ ਆਮ ਜਨਤਾ ਲਈ ਲਿਆਂਦੀ ਸੀ ਤਾਂ ਕਿ ਜਿਹੜੇ ਗਰੀਬ ਬੰਦੇ ਨੇ, ਅਸੀਂ ਲੋਕ ਆ, ਮਿਡਲ ਕਲਾਸ ਬੰਦੇ ਆ, ਠੀਕ ਹੈ, ਇਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲ ਸਕਣ ਤੇ ਨਾਲ ਉਹਨਾਂ ਨੂੰ ਇਹਨਾਂ ਦੀਆਂ ਫੰਡਾਮੈਂਟਲ ਡਿਊਟੀਆਂ ਤੇ directive principle of state policy ਬਾਰੇ ਪਤਾ ਲੱਗ ਸਕੇ, ਠੀਕ ਹੈ। ਅਸੀਂ ਸਰਕਾਰ ਨੂੰ ਇਹੀ, ਮੈਂ ਇਹਨਾਂ ਦੇ ਪਰਿਵਾਰ ਦੇ ਦੁੱਖ ਦੇ ਨਾਲ ਵੀ ਖੜਾ ਵਾਂ ਤੇ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਵੀ ਖੜਾ ਵਾਂ, ਕਿਉਂਕਿ ਮੈਂ ਇੱਕ ਐਡਵੋਕੇਟ ਵੀ ਹਾਂ, ਮੈਂ ਇਹਨਾਂ ਦਾ ਭਾਈ ਵੀ ਹਾਂ ਤੇ ਇਹਨਾਂ ਦਾ ਐਡਵੋਕੇਟ ਵੀ ਹਾਂ। ਤੇ ਮੈਂ ਇਹ ਚੀਜ਼ ਕਵਾਂਗਾ ਸਰਕਾਰ ਨੂੰ ਕਿ ਲੋਕਾਂ ਦਾ ਵਿਸ਼ਵਾਸ ਹੈ ਇਸ ਤੇ ਫ੍ਰੀ ਐਂਡ ਫੇਅਰ ਇਨਕੁਆਇਰੀ ਲਵਾਈ ਜਾਏ। ਇਹਦੇ ਵਿੱਚ medical college Amritsar, civil hospital Amritsar ਦੇ ਨਾਲ ਨਾਲ ਦੂਸਰੇ ਜ਼ਿਲ੍ਹੇ ਦੇ ਡਾਕਟਰਸ ਦਾ ਵੀ ਬੋਰਡ ਬਣਾਇਆ ਜਾਏ ਤਾਂ ਕਿ ਅਸੀਂ ਹੋਰ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਇਆ ਜਾ ਸਕੇ ਤੇ ਇਹਨਾਂ ਦਾ ਜਿਹੜਾ ਪੁੱਤ ਜੇਲ੍ਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਦੇ ਨਾਲ ਜਿਹਦੀ ਡੈਥ ਹੋਈ ਹੈ ਉਹਨੂੰ ਬਚਾਇਆ ਜਾ ਸਕੇ ਤੇ ਜਿਹੜੀ ਮੈਡੀਕਲ ਫਰੈਟਰਨਿਟੀ ਜਿਹਨੇ ਛੇੜਛਾੜ ਕੀਤੀ ਹੈ ਲਾਸ਼ ਦੇ ਨਾਲ, ਉਹਦੇ ਉੱਤੇ 302 ਦਾ FIR ਦਰਜ ਕੀਤੀ ਜਾਏ ਤੇ ਲਾਸ਼ ਦੇ ਨਾਲ ਛੇੜਖਾਨੀ ਦੀ FIR ਦਰਜ ਕੀਤੀ ਜਾਏ ਤੇ ਮਿਸ ਐਪਰੋਪ੍ਰੀਏਸ਼ਨ ਜਿਹੜੀਆਂ ਕਾਗਜ਼ਾਂ ਦੇ ਨਾਲ ਕਰਨ ਦੀ, ਉਹਦੀ FIR ਦਰਜ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ।
ਹੁਣ ਸਾਰੇ ਇਸ ਐਕਸੀਡੈਂਟ ਦੇ ਵਿੱਚ ਕਿਹਨੂੰ ਕਸੂਰਵਾਰ ਮੰਨਦੇ ਹੋ, ਕਿਹਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਨੈਕਸਸ ਹੈ ਜੀ, ਦੇਖੋ ਇਹ ਨੈਕਸਸ ਜਿਹੜਾ ਜੇਲ੍ਹ ਪ੍ਰਸ਼ਾਸਨ ਦਾ ਤੇ ਮੈਡੀਕਲ ਫਰੈਟਰਨਿਟੀ ਦਾ, ਇਹ ਦੋਵਾਂ ਦਾ ਨੈਕਸਸ ਹੈ। ਤੇ ਇਸ ਨੈਕਸਸ ਨੂੰ ਮੈਂ ਤੁਹਾਡੇ ਮੀਡੀਆ ਰਾਹੀਂ ਕਲੀਅਰ ਕੱਟ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਇਹਨਾਂ ਗਰੀਬਾਂ ਦੇ ਨਾਲ ਧੱਕਾ ਕੀਤਾ ਤਾਂ ਤੁਸੀਂ ਵੀ ਤਗੜੇ ਹੋ ਜਾਓ। ਅਸੀਂ ਇਹ ਲੜਾਈ ਨੂੰ ਮੁੱਖ ਮੰਤਰੀ ਤੱਕ, ਮਾਨਯੋਗ ਹਾਈ ਕੋਰਟ ਤੱਕ ਤੇ ਜੇ ਜਾਣਾ ਪਿਆ ਤਾਂ ਮਾਨਯੋਗ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ। ਕਿਉਂ?
ਅੰਕੁਰ ਜੀ, ਇੱਕ ਸਵਾਲ ਉੱਠਦਾ ਸੀ ਕਿ ਤੁਹਾਡੇ ਵੱਲੋਂ, ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਜੇਲ੍ਹ ਦੇ ਵਿੱਚ ਜੇਲ੍ਹ ਸੁਪਰਡੈਂਟ ਨਾਲ ਦੁਸ਼ਮਣੀ ਸੀ, ਰੰਜਿਸ਼ ਸੀ, ਉਹਨਾਂ ਦਾ ਨਾਮ ਜ਼ਾਹਿਰ ਕਰੋਗੇ ਤੁਸੀਂ?
ਹਾਂਜੀ, ਦੇਖੋ ਨਾਮ ਆਪਾਂ ਉਨੀ ਦੇਰ ਤੱਕ ਮੈਡਮ ਜ਼ਾਹਿਰ, ਆਪਾਂ ਜੇਲ੍ਹ ਸੁਪਰੀਡੈਂਟ ਕਹਿਤਾ, ਇਹ ਜਿਹੜਾ ਜੇਲ੍ਹ ਸੁਪਰੀਡੈਂਟ ਹੈ ਇਹਦਾ ਨਾਮ ਜ਼ਾਹਿਰ ਮੈਂ ਇੱਥੇ ਕਰ ਸਕਦਾ ਵਾਂ, ਠੀਕ ਹੈ, ਪਰ ਅਸੀਂ ਕਿਸੇ ਦੇ ਉੱਤੇ ਉਦੋਂ ਹੀ ਲਾਵਾਂਗੇ ਜਦੋਂ ਦਿਨ ਪੋਸਟਮਾਰਟਮ ਰਿਪੋਰਟ ਆ ਜਾਏਗੀ। ਉਸ ਦਿਨ ਅਸੀਂ ਜਿਵੇਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਸ ਦਿਨ ਫਿਰ ਕਰਾਂਗੇ, ਕਿਉਂਕਿ ਮੈਂ ਜਾਂਚ ਕਰ ਚੁੱਕਾ ਵਾਂ ਕਿ ਇਹਨਾਂ ਨੇ ਕੀ ਕੀਤਾ। ਆਪਣੇ ਐਂਡ ਤੋਂ ਅਸੀਂ ਜਾਂਚ ਕਰ ਰਹੇ ਹਾਂ, ਠੀਕ ਹੈ। ਇਹ ਐਵੀਡੈਂਸ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਐਵੀਡੈਂਸ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਐਵੀਡੈਂਸ ਦੇ ਨਾਲ ਇਹ ਜਿਹੜੇ ਐਵੀਡੈਂਸ ਖਤਮ ਕਰਨਗੇ ਇਹ ਉਹਦੇ ਵਿੱਚ ਹੀ ਆਪ ਫਸਣਗੇ, ਕਿਉਂਕਿ ਦੇਖੋ ਇਹ ਲੋਕ ਉੱਪਰਲੇ ਲੈਵਲ ਤੇ ਬੈਠੇ ਨੇ। ਇਹ jail superintendent equivalent to SP SSP the post ਤੇ ਹੁੰਦਾ, ਠੀਕ ਹੈ। ਮੈਨੂੰ ਜੋ ਪਰਿਵਾਰ ਵੱਲੋਂ, ਲੋਕਾਂ ਵੱਲੋਂ ਪਤਾ ਲੱਗਾ, ਇਹਨਾਂ ਦੇ ਵਾਈਫ ਵੀ ਜਿਹੜੇ ਨੇ ਉਹ AIG crime ਦੀ ਪੋਸਟ ਤੇ ਬੈਠੇ। ਇਹਦਾ ਮਤਲਬ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਐਵੀਡੈਂਸ ਮਿਟਾਈ ਜਾ, ਦੂਸਰਾ ਬੰਦਾ ਜੇਲ੍ਹ ਦੇ ਬਾਹਰੋਂ ਐਵੀਡੈਂਸ ਮਿਟਾਈ ਜਾ ਰਿਹਾ, ਠੀਕ ਹੈ। ਪਰ ਕੋਈ ਗੱਲ ਨਹੀਂ, ਇਹ ਮਿਟਾਉਣਗੇ ਤੇ ਅਸੀਂ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਮੈਡੀਕਲ ਫਰਟਰਨਿਟੀ ਨੂੰ ਵੀ ਅਸੀਂ ਕਵਾਂਗੇ ਕਿ ਲੋਕਾਂ ਨੂੰ ਮੈਡੀਕਲ ਡਾਕਟਰਸ ਤੇ ਬਹੁਤ ਵਿਸ਼ਵਾਸ ਹੁੰਦਾ, ਕਿਉਂਕਿ ਡਾਕਟਰ ਦਾ ਜਿਹੜਾ ਦਰਜਾ ਹੁੰਦਾ ਉਹ ਪਰਮਾਤਮਾ ਤੋਂ ਬਾਅਦ ਦੂਸਰਾ ਦਰਜਾ ਡਾਕਟਰ ਦਾ ਹੁੰਦਾ। ਜੇ ਜੇਲ੍ਹ 'ਚੋਂ ਵੀ ਇੱਕ ਕੈਦੀ ਆਂਦਾ, ਉਹ ਇੱਕ ਵਿਸ਼ਵਾਸ ਨਾਲ ਆਂਦਾ ਕਿ ਜੇ ਮੈਨੂੰ ਕੋਈ ਬਿਮਾਰੀ ਹੈ ਤੇ ਮੈਂ ਡਾਕਟਰ ਮੈਨੂੰ ਸਵਸਥ ਕਰਕੇ ਤੇ ਵਾਪਸ ਭੇਜੇਗਾ। ਕੈਦੀਆਂ ਨੂੰ ਉਹਨਾਂ ਦੇ ਹੱਕ ਮਿਲਣ, ਜਿਹੜੇ ਹਵਾਲਾਤੀ ਉਹਨਾਂ ਨੂੰ ਉਹਨਾਂ ਦੇ ਹੱਕ ਮਿਲਣ, ਠੀਕ ਹੈ। ਜੇ ਕੋਈ ਕਿਸੇ ਨਾਲ ਮਾੜਾ ਕਰ ਰਿਹਾ, ਉਹਨੂੰ ਉਹਦਾ ਹੱਕ ਮਿਲੇ, ਠੀਕ ਹੈ। ਅੱਜ ਅਸੀਂ ਮੇਨ ਮੁੱਦਾ ਇਹ ਆਏ ਆ ਤਾਂ ਕਿ ਆਉਣ ਵਾਲੇ ਟਾਈਮ 'ਚ ਅਸੀਂ ਲੋਕਾਂ ਦੇ ਜਿਹੜੇ ਬੱਚੇ ਜਿਹੜੇ ਹੈਗੇ ਨੇ, ਜਿਹੜੇ ਕਿਸੇ ਕਾਰਨੋਂ ਵੀ ਜੇਲ੍ਹਾਂ 'ਚ ਬੈਠੇ ਨੇ, ਕੋਈ ਚੰਗੇ ਮਾੜੇ ਕੰਮ ਹੋ ਗਏ ਨੇ ਉਹਨਾਂ ਨੂੰ ਵੀ ਮੇਨ ਸਟ੍ਰੀਮ 'ਚ ਲਿਆਉਣ ਦੀ ਕੋਸ਼ਿਸ਼ ਕਰੀਏ, ਪਰ ਉਹਨਾਂ ਦੇ ਹੱਕਾਂ ਦੀ ਲੜਾਈ ਵੀ ਆਪਾਂ ਆਮ ਜਨਤਾ ਦੇ ਹੱਕਾਂ ਦੇ ਮਾਨਵ ਅਧਿਕਾਰ ਨੂੰ ਵੀ ਬਚਾਉਣਾ, ਲੋਕਤੰਤਰ ਨੂੰ ਵੀ ਬਚਾਉਣਾ ਤੇ ਆਮ ਆਦਮੀ ਪਾਰਟੀ ਨੂੰ ਵੀ ਬਚਾਉਣਾ।
ਜੇਲ੍ਹਾਂ ਕਿੰਨੀਆਂ ਕੁ ਸੁਰੱਖਿਅਤ ਮੰਨਦੇ ਹੋ ਇਸ ਵੇਲੇ?
ਜੇ ਵੀਰ ਜੀ ਤੁਸੀਂ ਦੇਖੋਗੇ, ਇਹ ਤੁਹਾਡੇ ਸਾਹਮਣੇ ਇਹ ਕੇਸ ਤੇ ਤਾਂ ਆ ਗਿਆ ਕਿਉਂਕਿ ਇਹਨਾਂ ਚੋਂ ਕੁਝ ਲੋਕਾਂ ਨੇ ਮੈਨੂੰ ਅਪਰੋਚ ਕਰ ਲਿਆ ਤੇ ਐਜ਼ ਅ ਸੋਸ਼ਲ ਐਕਟਿਵਿਸਟ ਮੈਂ ਇਸ ਕੇਸ ਨੂੰ ਪੜ੍ਹਿਆ, ਪੜ੍ਹ ਕੇ ਮੈਨੂੰ ਲੱਗਾ ਕਿ
ਮੇਰੇ ਬੇਟੇ ਦੀ ਡੈਥ ਜਿਹੜੀ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹ ਹੋ ਚੁੱਕੀ, ਕਿਉਂਕਿ ਸਵਾ ਕੁ ਮਹੀਨਾ ਪਹਿਲਾਂ ਮੇਰਾ ਬੇਟਾ ਜੇਲ੍ਹ ਦੇ ਅੰਦਰ ਗਿਆ ਸੀ ਔਰ ਕੋਈ ਵੀ ਉਹ ਬਿਮਾਰ ਨਹੀਂ ਸੀ, ਕੋਈ ਕਦੀ ਕੁਛ ਮੇਰੇ ਬੱਚੇ ਨੂੰ ਨਹੀਂ ਹੋਇਆ। ਔਰ ਜੇਲ੍ਹਾਂ ਦੇ ਅੰਦਰ ਮੈਂ ਤਾਂ ਬੜੇ ਸਾਲ ਉਹ ਵੇਖ ਚੁੱਕੀ ਹਾਂ ਆਪਣੀਆਂ ਅੱਖਾਂ ਦੇ ਨਾਲ ਵੀ ਕੋਈ ਵੀ ਸਾਡੀ ਬੱਚਿਆਂ ਦੀ ਸੇਫਟੀ ਨਹੀਂ ਆ, ਕਿਉਂਕਿ ਅਸੀਂ ਬਾਹਰ ਤੋਂ ਡਰਦੇ ਬੱਚਿਆਂ ਨੂੰ ਕਹਿ ਦਿੰਦੇ ਚਲੋ ਅੰਦਰ ਚਲੇ ਗਏ ਆ, ਬਾਹਰ ਇਹੋ ਜਿਹਾ ਹਾਲਾਤ ਆ ਕਿ ਇੱਧਰ ਉੱਧਰ ਇੱਕ ਦੂਸਰੇ ਨੂੰ ਗੋਲੀਆਂ ਮਾਰਦੇ ਆ ਜਾਂ ਬੰਦੇ ਨੂੰ ਦਾਤਰਾਂ ਦੇ ਨਾਲ ਵੱਢ ਦਿੰਦੇ ਆ ਜਾਂ ਬੰਦੇ ਦੀ ਹੱਤਿਆ ਹੋ ਜਾਂਦੀ। ਪਰ ਜੇਲ੍ਹ ਦੇ ਅੰਦਰ ਵੀ ਇਹੋ ਕੁਛ ਹੋ ਰਿਹਾ। ਹੁਣ ਤਾਂ ਨਾ ਸਾਨੂੰ ਜੇਲ੍ਹ 'ਤੇ ਵਿਸ਼ਵਾਸ ਆ, ਨਾ ਬਾਹਰ 'ਤੇ ਵਿਸ਼ਵਾਸ ਆ। ਮੈਂ ਤਾਂ ਆਮ ਆਦਮੀ ਸਰਕਾਰ ਨੂੰ ਇਹੀ ਬੇਨਤੀ ਕਰਨੀ ਆ ਕਿ ਅਸੀਂ ਬਹੁਤ ਭਰੋਸੇ ਦੇ ਨਾਲ ਆਮ ਆਦਮੀ ਸਰਕਾਰ ਨੂੰ ਲਿਆਂਦਾ ਸੀ ਔਰ ਮੇਰੇ ਹਸਬੈਂਡ ਜਿਹਦੇ ਇਹ 5 ਸਾਲ ਦਾ ਹੀ ਜਦੋਂ ਐਕਸਪਾਇਰ ਹੋ ਚੁੱਕੇ ਨੇਗੇ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਮੇਰੇ ਬੱਚਿਆਂ ਨੇ ਰੇਹੜੀਆਂ 'ਤੇ ਕੰਮ ਕਰਕੇ ਮਿਹਨਤ ਕੀਤੀ ਸੀ ਔਰ ਮਿਹਨਤ ਕਰਨੀ ਔਰ ਇਮਾਨਦਾਰੀ ਸਿਖਾਈ ਹੈ, ਕਿਉਂਕਿ ਮੇਰੇ ਬੱਚੇ ਦੇ ਜਨਾਜ਼ੇ ਦੇ ਪਿੱਛੇ ਜਿਹੜੀ ਭੀੜ ਸੀ ਉਹਦਾ ਇੱਕ ਸਬੂਤ ਸੀ, ਉਹਦੀ ਜੋ ਵਧੀਆ ਉਹਦਾ ਜਿਹੜਾ ਫਿਊਚਰ ਸੀ ਉਹਦੇ ਨਾਲ। ਮਤਲਬ ਕਿ ਸਾਰੀ ਦੁਨੀਆ ਇਸ ਚੀਜ਼ 'ਤੇ ਹੈਰਾਨ ਆ ਕਿ ਮਤਲਬ ਉਹਦੇ ਤੇ ਉੱਤੇ ਕੋਈ ਕ੍ਰਾਈਮ ਹੈ, ਉਹਨੇ ਕੋਈ ਐਸਾ ਨਹੀਂ ਕੀਤਾ ਕਿ ਜਿਹਦੇ ਨਾਲ ਉਹਨੇ ਇੰਨੀ ਕਸਟਡੀ ਕੱਟੀ ਜਾਂ ਉਹਦੇ ਨਾਲ ਇਹ ਚੀਜ਼ਾਂ ਹੁੰਦੀਆਂ ਸੀ, ਕਿਉਂਕਿ ਮੇਰੇ ਬੇਟੇ ਦਾ ਸੁਭਾਅ ਐਸਾ ਸੀ ਕਿ ਜੋ ਕ੍ਰਾਈਮ ਹੈ ਨਾ ਉਹਦੇ ਮਤਲਬ ਕਿ ਉਹ ਖਿਲਾਫ ਸੀ। ਜੇ ਕੋਈ ਉਹਨੂੰ ਕਿਸੇ ਨੂੰ ਕਹਿੰਦਾ ਸੀ ਕਿ ਵੀ ਆਹ ਮਾੜਾ ਕਰਮ ਕਰਨਾ, ਮੇਰਾ ਬੇਟਾ ਠੋਕ ਕੇ ਜਵਾਬ ਦਿੰਦਾ ਸੀ ਕਿ ਮੈਂ ਇਹ ਨਹੀਂ ਕਰਨਾ। ਔਰ ਮੇਰਾ ਬੇਟਾ ਇੱਕ ਮਹੀਨਾ ਡੇਢ ਮਹੀਨਾ ਬਾਹਰ ਰਿਹਾ ਵਾ ਔਰ ਬਹੁਤ ਸਾਰਾ ਡਰਦਾ ਸੀ ਕਿ 2 ਮਿੰਟ ਘਰ ਵੜਨਾ ਤੇ ਡਰਦੇ ਰਹਿਣਾ ਕਿ ਕੋਈ ਮੈਨੂੰ ਪੁਲਿਸ ਵਾਲਾ ਚੁੱਕ ਕੇ ਨਾ ਲੈ ਜੇ, ਕੁਛ ਐ ਨਾ ਹੋ ਜੇ ਮੇਰੇ 'ਤੇ, ਐ ਨਾ ਹੋ ਜੇ, ਕਿਉਂਕਿ 20 ਮਿੰਟ ਦੀ ਦੇਰੀ ਦੇ ਨਾਲ ਹੀ ਮੇਰੇ ਬੇਟੇ ਨੂੰ ਇੱਕ ਬੇਟੇ ਦਾ ਜਨਮ ਦਿਨ ਸੀ, ਜਨਮ ਦਿਨ ਮਨਾਉਂਦੇ ਨੂੰ ਹੀ ਉੱਥੋਂ ਚੁੱਕਿਆ ਗਿਆ ਔਰ ਪਤਾ ਨਹੀਂ ਕੀ ਕੀ ਮੇਰੇ ਬੇਟੇ ਦੇ ਉੱਤੇ ਪਾਇਆ ਗਿਆ ਔਰ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ। ਔਰ ਮੈਂ ਜਦ ਡੇਢ ਮਹੀਨੇ ਦੇ ਵਿੱਚ ਮੈਂ ਇੱਕ ਵੀ ਮੁਲਾਕਾਤ ਜਿਹੜੀ ਮੇਰੇ ਬੱਚੇ ਦੇ ਨਾਲ ਹੋਣ ਨਹੀਂ ਦਿੱਤੀ। ਜਦ ਮੈਂ ਮੁਲਾਕਾਤ ਪਾਉਣ ਗਈ ਔਰ ਮੈਨੂੰ ਕਿਹਾ ਗਿਆ ਕਿ ਉਹ ਬੰਦ ਆ, ਮੁਲਾਕਾਤ ਨਹੀਂ ਆਉਣੀ। ਔਰ ਮੈਂ ਜਦ ਮੇਰਾ ਬੇਟਾ ਜੇ ਇੱਥੋਂ ਜੇ ਕਚਹਿਰੀ ਤੋਂ ਗਿਆ ਵਾ, ਅੱਜ ਤੱਕ ਮੈਂ ਆਪਣੇ ਬੇਟੇ ਦੀ ਸ਼ਕਲ ਜਿਹੜੀ ਆ ਜਦ ਮੈਂ ਦੇਖੀ ਜਾ ਕੇ ਔਰ ਮੈਂ ਉਹਨੂੰ ਪਛਾਣ ਨਹੀਂ ਪਾਈ, ਕਿਉਂਕਿ ਸਾਰੀ ਹਲਦੀ ਹਲਦੀ ਜਿਹੜੀ ਆ ਦਾੜੀ ਮੁੱਛਾਂ ਤੇ ਨਾਸਾਂ ਤੇ ਲੱਗੀ ਹੋਈ ਸੀ। ਮੈਂ ਕਿਹਾ ਇਹ ਕੀ ਚੀਜ਼ ਆ ਜਿਹੜਾ ਕਿ ਇਹ ਮੇਰਾ ਬੇਟਾ ਹੀ ਨਹੀਂ ਆ। ਸਾਰਾ ਮੇਰੇ ਨਾਲ ਜੋ ਇਲਾਕੇ ਦੇ ਨੌਜਵਾਨ ਬੱਚੇ ਗਏ ਸੀ, ਉਹਨਾਂ ਵੀਡੀਓ ਬਣਾਈਆਂ, ਉਹਨੂੰ ਚੈੱਕ ਕੀਤਾ ਕਿ ਲੜਾਈ ਹੋਈ, ਇਹਦੇ ਕਿਤੇ ਸੱਟ ਤੇ ਨਹੀਂ ਲੱਗੀ, ਕੋਈ ਸੱਟ ਦਾ ਨਿਸ਼ਾਨ ਨਹੀਂ। ਜਦ ਅਸੀਂ ਤੀਸਰੇ ਦਿਨ ਡੈੱਡ ਬੋਡੀ ਨੂੰ ਲਿਆ ਤਾਂ ਸਾਰੇ ਰੌਲਾ ਪੈ ਗਿਆ ਕਿ ਮਤਲਬ ਉਹਦੇ ਇੰਜੈਕਸ਼ਨ ਲੱਗੇ ਹੋਏ ਆ, ਉਹਦੇ ਇਸ ਤਰ੍ਹਾਂ ਨਿਸ਼ਾਨ ਨੇਗੇ। ਔਰ ਮੈਂ ਸਰਕਾਰ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਨੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰਾ ਇੱਕ ਦੂਸਰਾ ਬੇਟਾ ਵੀ ਜੇਲ੍ਹ ਦੇ ਅੰਦਰ ਆ, ਜਦ ਕਿ ਉਹਨੂੰ ਵੀ ਦੋ ਦੋ ਤਾਲੇ ਮਾਰ ਕੇ ਰੱਖਿਆ ਜਾਂਦਾ ਵਾ। ਹੁਸ਼ਿਆਰਪੁਰ ਵਾਲੇ ਜੱਜ ਨੂੰ ਮੇਰੇ ਬੇਟੇ ਨੇ ਹੱਥ ਜੋੜ ਕੇ ਅਪੀਲ ਵੀ ਕੀਤੀ ਕਿ ਜੱਜ ਸਾਹਿਬ, ਮੇਰੇ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਸਾਡੀ ਕਿ ਅਸੀਂ ਕੀ ਕੀਤਾ ਵਾ। 6.5 ਸਾਲ ਤੋਂ ਮੈਂ ਜੇਲ੍ਹ ਕੱਟ ਰਿਹਾ ਵਾਂ। ਇੱਕ ਜਾਨਵਰ ਅਸੀਂ ਘਰ ਵਿੱਚ ਕੁੱਤਾ ਰੱਖਿਆ ਹੋਵੇ ਨਾ, ਉਹਨੂੰ ਅਸੀਂ ਮਹੀਨਾ 2 ਮਹੀਨੇ ਬੰਨੀਏ ਤਾਂ ਉਹ ਆਪਣੇ ਮਾਲਕ ਨੂੰ ਹੀ ਪਾੜ ਖਾਂਦਾ ਏ। ਤਾਂ ਜਦੋਂ ਜਿਸ ਬੰਦੇ ਨੂੰ ਬੰਨ੍ਹ ਕੇ ਆਪਾਂ ਦੋ ਦੋ ਤਾਲਿਆਂ ਦੇ ਵਿੱਚ ਰੱਖਾਂਗੇ, ਉਹ ਬੱਚੇ ਸਾਡੇ ਕੀ ਕਰਨਗੇ ਔਰ ਕਿਹੋ ਜਿਹੇ ਹੋਣਗੇ, ਕੀ ਸੋਚਣਗੇ? ਚੱਕੀਆਂ ਦੇ ਅੰਦਰ ਫਾਹ ਲੈ ਕੇ ਮਰ ਗਏ ਬੱਚੇ ਨੌਜਵਾਨ ਲੋਕਾਂ ਦੇ, ਜਿੰਨਾ ਵੀ ਵੇਖਿਆ ਜਾਵੇ। ਔਰ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਇਹੀ ਵੇਖ ਰਹੀ ਹਾਂ ਕਿ ਜਿੰਨੇ ਵੀ ਬੱਚੇ ਇਹਨਾਂ ਨੇ ਗੈਂਗਸਟਰ ਬਣਾਏ ਇੱਕ ਦੋ ਪਰਚੇ ਤੋਂ, ਉਹ ਬੱਚੇ ਖਿਡਾਰੀ ਸੀ, ਬਹੁਤ ਅੱਛੇ ਬੱਚੇ ਹੈ, ਇੰਨੀ ਜਵਾਨੀ ਉਹਨਾਂ ਦੀ ਸੋਹਣੀ। ਔਰ ਮਾਨ ਸਰਕਾਰ ਨੂੰ ਮੈਂ ਇਹ ਵੀ ਬੇਨਤੀ ਕਰਾਂਗੀ ਕਿ ਪੜ੍ਹੇ ਲਿਖੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ। ਔਰ ਬਹੁਤ ਸਾਰਾ ਨਸ਼ਾ, ਨਸ਼ੇ ਕਾਰਨ ਵੇਖੋ, ਅਗਰ ਮੇਰੇ ਬੱਚੇ ਦਾ ਨਾਂ ਇੰਜੈਕਸ਼ਨ ਲਾ ਕੇ ਮਰਿਆ ਕਿਹਾ ਗਿਆ, ਔਰ ਮੈਂ ਆਪਣੇ ਬੇਟੇ ਦੀ ਬਦਨਾਮੀ ਨਹੀਂ ਕਰਨਾ ਚਾਹੁੰਦੀ ਕਿ ਇੰਨਾ ਜਨਤਾ ਮੇਰੇ ਬੇਟੇ ਦੇ ਮਗਰ ਸੀ ਨਾ ਕਿ ਦੁਨੀਆ ਹੈਰਾਨ ਹੋ ਗਈ ਕਿ ਇੰਨੇ ਲੀਡਰ ਕੋਈ ਮਰੇ ਤੇ ਜਨਤਾ ਨਹੀਂ ਹੁੰਦੀ। ਇੰਨੀ ਸਿਫਤਾਂ ਸੁਣ ਕੇ ਮੈਂ ਖੁਦ ਆ ਕਨਫਿਊਜ਼ ਹੁੰਦੀ ਆ। ਔਰ ਇਹ ਮੇਰੇ ਬੇਟੇ ਦੀ ਕਿਹੋ ਜਿਹੀ ਕਿਸਮਤ, ਕਿਸ ਕਿਸਮਤ ਨੇ ਮੇਰੇ ਬੇਟੇ ਨੂੰ ਘੇਰ ਕੇ ਮਾਰਿਆ। ਔਰ 6.5 ਸਾਲ ਤੋਂ ਮੇਰਾ ਬੇਟਾ ਮੇਰੇ ਤੋਂ ਵਿਛੜਿਆ ਰਿਹਾ ਔਰ ਜਦ ਥੋੜ੍ਹੇ ਦਿਨ ਦੇ ਵਿੱਚ ਫਿਰ ਤੋਂ ਜੇਲ੍ਹ ਜਾ ਕੇ ਔਰ ਮੈਂ ਆਪਣੇ ਬੇਟੇ ਦੀ ਸ਼ਕਲ ਨਹੀਂ ਵੇਖ ਸਕੀ, ਮੈਨੂੰ ਮੁਲਾਕਾਤ ਵੀ ਪਾਉਣ ਨਹੀਂ ਦਿੱਤੀ ਗਈ, ਜਦ ਕਿ ਮਾਂ ਨੂੰ ਕੋਈ ਅਧਿਕਾਰ ਨਹੀਂ ਕਿ ਮੁਜਰਮ ਆਪਣੀ ਸਜ਼ਾ ਨੂੰ ਕੱਟ ਰਿਹਾ। 6.5 ਸਾਲ ਮੇਰੇ ਬੱਚਿਆਂ ਨੇ ਕੱਟੇ ਆ, ਜਦ ਕਿ ਉਹ ਜੇਲ੍ਹ ਦੇ ਵਿੱਚ ਕਚਹਿਰੀ ਦੇ ਵਿੱਚ ਆਉਂਦੇ ਸੀ ਤੇ ਮੈਂ ਖੁਦ ਵੇਖਦੀ ਸੀ, ਇੰਨੇ ਅੱਛੇ ਮੁਲਾਜ਼ਮ ਨਾਲ ਸਿਕਿਉਰਿਟੀ ਹੁੰਦੀ ਸੀ ਕਿ ਇਸ ਤਰ੍ਹਾਂ ਹੱਥ ਕੜੀ ਨੂੰ ਇੱਦਾਂ ਰੱਖ ਦਿੰਦੇ ਸੀ ਤੇ ਮੇਰੇ ਬੱਚੇ ਇੱਥਾਂ ਬੈਠ ਕੇ ਚਾਹ ਪਾਣੀ ਪੀ ਲੈਂਦੇ ਸੀ ਕੰਟੀਨ ਤੋਂ। 6.5 ਸਾਲ ਕੱਟ ਕੇ ਹੁਣ ਮੇਰੇ ਬੇਟੇ ਨੇ ਕੀ ਮਹੀਨਾ ਡੇਢ ਮਹੀਨਾ ਕਸਟਡੀ ਦਾ ਸੀ, ਹੁਣ ਉਹਨੇ ਉੱਥੋਂ ਦੌੜਨਾ ਸੀਗਾ। ਇਹ ਸਾਰਾ ਕੁਛ ਸਰਾਸਰ ਮੇਰੇ ਬੱਚੇ ਨੂੰ ਜ਼ਹਿਰ ਦਿੱਤਾ ਗਿਆ ਔਰ ਉਹਨੂੰ ਮਾਰਿਆ ਗਿਆ। ਜੋ ਵੀ ਸਾਜ਼ਿਸ਼ ਆ, ਮੈਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਾਂਗੀ ਕਿ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ, ਸੱਚ ਸਾਹਮਣੇ ਆਵੇ।
ਇਹਦਾ ਸਾਰਾ ਕਸੂਰਵਾਰ ਕੌਣ ਹੈ ਜੀ ਇੰਸੀਡੈਂਟ ਦਾ ਲੈ ਕੇ?
ਕਸੂਰਵਾਰ ਜਿਹੜੇ ਜੇਲ੍ਹ ਦੇ ਅਫਸਰ ਨੇ, ਵੱਡੇ ਅਫਸਰ ਨੇ, ਉਹੀ ਨੇਗੇ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਨਸਾਫ ਦੀ ਕਰਨੀ ਆ ਕਿ ਜਿਸ ਤਰ੍ਹਾਂ ਸਾਨੂੰ ਬਾਹਰ ਕੋਈ, ਅਸੀਂ ਬਾਹਰ ਦੇ ਆ, ਲੋਕਲ ਲਾ ਲਓ, ਅਸੀਂ ਕੋਈ ਕ੍ਰਾਈਮ ਕਰਦੇ ਆ ਤੇ ਸਾਡੀਆਂ ਪ੍ਰੋਪਰਟੀਆਂ ਤੱਕ ਸੀਲ ਆ, 5-10 ਮਿੰਟ 'ਚ ਬੰਦਾ ਟਰੇਸ ਕਰ ਲੈਂਦੇ ਨੇ। ਜਦੋਂ ਕੋਈ ਐਦਾਂ ਦਾ ਕੰਮ ਹੁੰਦਾ ਵਾ ਤੇ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਦਾ ਕਿ ਸਾਨੂੰ ਕਿੰਨੇ ਘੰਟੇ ਡੈੱਡ ਬੋਡੀ ਨਹੀਂ ਦੱਸੀ ਗਈ ਮੇਰੇ ਬੇਟੇ ਦੀ। ਉਹਨੇ ਐਸਾ ਕੋਈ ਵੀ ਕ੍ਰਾਈਮ ਨਹੀਂ ਕੀਤਾ ਕਿ ਤੇ 111 ਧਾਰਾ ਲਾਈ ਗਈ। ਮੇਰੇ ਵਕੀਲ ਨੇ 4 ਦਿਨ ਪਹਿਲਾਂ ਕਿਹਾ ਕਿ ਇਹ ਮੌਤ ਦੀ ਧਾਰਾ ਲਾਈ ਗਈ ਆ। ਔਰ ਮੈਂ ਫਿਰ ਆਪਣੀ ਭੈਣ ਨੂੰ ਦੱਸਿਆ ਔਰ ਮੈਂ ਉਸ ਦਿਨ ਦੀ ਡਰੀ ਹੋਈ ਸੀ, ਪਰ ਮੈਨੂੰ ਸੱਚ ਹੀ ਪਤਾ ਨਹੀਂ ਕਿ ਕੀ ਮੇਰੇ ਬੇਟੇ ਨੂੰ ਇਹ ਧਾਰਾ ਲਾ ਕੇ ਕੀਤਾ ਗਿਆ ਵਾ। ਔਰ ਮੇਰੇ ਬੇਟੇ ਦਾ ਕਸੂਰ ਦੱਸਿਆ ਗਿਆ ਵੇ ਔਰ ਪਰਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਮੈਂ ਇਹੀ ਮੰਗ ਕਰਦੀ ਕਿ ਮੇਰੇ ਬੱਚਿਆਂ ਦੇ ਜਿੰਨੇ ਪਰਚੇ ਇਨਵੈਸਟੀਗੇਸ਼ਨ ਕੀਤੀ ਜਾਵੇ। ਔਰ ਮੇਰਾ ਦੂਸਰਾ ਬੱਚਾ ਵੀ ਜੇਲ੍ਹ ਦੇ ਅੰਦਰ ਆ, ਮੈਨੂੰ ਉਹਦਾ ਵੀ ਬਹੁਤ ਜ਼ਿਆਦਾ ਖਤਰਾ ਆ ਕਿ ਉਹਦਾ ਵੀ ਕਿਤੇ ਇਨਕਾਊਂਟਰ ਨਾ ਕੀਤਾ ਜਾਵੇ। 16 ਸਾਲ ਦਾ ਮੇਰਾ ਉਹ ਬੇਟਾ ਸੀ, ਨਜਾਇਜ਼ ਪਰਚਿਆਂ 'ਚ ਜੇਲ੍ਹ ਕੱਟ ਰਿਹਾ। ਔਰ ਮੈਂ ਜੱਜ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੀ ਕਿ ਮੇਰੇ ਬੱਚਿਆਂ ਦੇ ਪਰਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ।
ਮੈਂ ਰਾਹੁਲ ਦੀ ਮਾਸੀ ਆ ਔਰ ਜਿੱਥੋਂ ਤੱਕ ਮੇਰੇ ਇੱਥੇ ਬੈਠਣ ਦਾ ਮਕਸਦ ਹੈ, ਕਿਉਂਕਿ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨਾਲ ਆ। ਜਿੰਨੀਆਂ ਵੀ ਵਧੀਕੀਆਂ ਉਹਨਾਂ ਨਾਲ ਹੋਈਆਂ, ਮੇਰੇ ਅੱਖੀਂ ਹੋਈਆਂ। ਇੱਥੋਂ ਤੱਕ ਕਿ ਇਸਲਾਮਾਬਾਦ ਜਿਹੜਾ ਥਾਣਾ ਸੀ ਨਾ, ਉਹਦਾ ਉਸ ਸਮੇਂ SHO ਜਿਹੜਾ ਸੀ ਸੁਸ਼ੀਲ ਕੁਮਾਰ ਸੀ, ਤੇ ਇੱਥੇ ਹੀ ਥੋੜਾ ਦੂਰ ਜਾ ਕੇ ਇੱਕ ਗਲੀ ਆ, ਉਹਦਾ ਨਾਂ ਹੈਗਾ ਧਰਮਿੰਦਰ ਕੁਮਾਰ ਸੋਨੂ, ਜਿਸ ਤੋਂ ਇਹ ਸਾਰੀ ਜਿਹੜੀ ਹੈ ਗੱਲਬਾਤ ਚੱਲੀ ਆ। ਉਹਨੇ ਸਾਡੇ ਬੱਚਿਆਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਕਰਵਾਏ ਸੀ, ਉਹ ਤੋਂ ਸਿਲਸਿਲਾ ਚੱਲਦਾ ਗਿਆ। ਠੀਕ ਹੈ, ਉਹ ਆਪਣੇ ਕ੍ਰਾਈਮ ਦੇ ਵਿੱਚ ਇੱਥੇ ਗੋਲੀਆਂ ਚਲਾਉਣ ਦਾ ਮਹੱਲੇ 'ਚ ਸਾਡੇ ਬੇਟੇ ਦੇ ਉੱਤੇ, ਤੇ ਉਹੀ ਬੰਦਾ ਜਿਹੜਾ ਵਾ 307 ਦੇ ਵਿੱਚੋਂ ਬਰੀ ਵੀ ਹੁੰਦਾ ਵਾ। ਉਸ ਤੋਂ ਬਾਅਦ ਇਹ ਬੱਚੇ ਜੇਲ੍ਹ ਦੇ ਵਿੱਚ ਹੀ ਰਹੇ ਨੇ। ਕੋਈ ਇਹਨਾਂ ਦੇ ਅੰਦਰ ਦੇ ਛੋਟੇ-ਮੋਟੇ ਪਰਚੇ ਹੋਣਗੇ ਜਾਂ 302 ਦਾ ਅਚਾਨਕ ਲੜਕਿਆਂ ਦੇ ਵਿੱਚ ਜਿਹੜਾ ਵਾ ਉਹ ਗੱਲਬਾਤ ਹੋਈ, ਲੜਾਈ ਝਗੜਾ, ਲੜਾਈ ਝਗੜੇ 'ਚ ਸੱਟਾਂ 'ਚ ਉਹ ਬੰਦਾ ਜਿਹੜਾ ਮਾਰਿਆ ਗਿਆ। ਮੇਰੇ ਦੋਨਾਂ ਭਾਂਜਿਆਂ ਦਾ ਉਹਨਾਂ ਵਿੱਚ ਕੋਈ ਰੋਲ ਨਹੀਂ ਸੀ। ਇੱਕ ਛੋਟਾ ਬੇਟਾ ਜਿਹੜਾ ਸਾਜਨ ਆ ਨਾ, ਉਹਦਾ ਤੇ ਬਿਲਕੁਲ ਕੋਈ ਸਫੇਦ ਰੋਲ ਨਹੀਂ ਸੀ। ਉਹਨੇ 6.5 ਸਾਲ ਜਿਹੜੀ ਸਜ਼ਾ ਹੈ ਉਹ ਕੱਟੀ ਆ। ਤੇ ਮੇਰੀ ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਆ ਕਿ ਕਿਉਂ ਧੱਕਾ ਕਰਦੇ ਤੇ ਤੁਸੀਂ ਲੋਕਾਂ ਦੇ ਬੱਚਿਆਂ ਨਾਲ? ਮੈਂ ਅੱਖੀਂ ਵੇਖਿਆ ਵਾ ਕਲਮ ਚਲਾਉਂਦਿਆਂ, ਝੂਠੇ ਪਰਚੇ ਬਣਾਉਂਦਿਆਂ, ਕਿਉਂਕਿ ਮੈਂ ਵੀ ਇੱਕ ਲੀਡਰ ਵਾਂ, ਮੈਂ ਸਾਰਾ ਕੁਝ ਜਾਣਦੀ ਆ। ਮੈਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਹੀ ਰਹਿੰਦੀ ਆ। ਸਾਰੇ ਮੰਦੇ, ਸਾਰੇ ਚੰਗੇ ਨਹੀਂ ਆ। ਮੈਂ ਚਲੋ ਸਾਡੇ ਬੇਟੇ ਰਾਹੁਲ ਤੇ ਇੱਕ ਇਹ ਵੀ ਇਲਜ਼ਾਮ ਸੀ, ਅਸੀਂ ਜਿਸ ਦਿਨ ਲਾਸ਼ ਵੇਖਣ ਗਏ ਨਾ, ਪੁੱਛਗਿੱਛ ਕੀਤੀ ਤੇ ਜੇਲ੍ਹ ਦੇ ਅੰਦਰ ਤੋਂ ਬੰਦਾ ਕਹਿ ਰਿਹਾ ਕਿ ਉਹ ਬਾਥਰੂਮ 'ਚ ਗਿਆ, ਤਿਲਕ ਗਿਆ, ਡਿੱਗ ਗਿਆ, ਫਿਰ ਸੁੱਖੇ ਨੇ ਉਹਨੂੰ ਚੁੱਕ ਕੇ ਲਿਆਂਦਾ, ਉਹਦੀਆਂ ਤਲੀਆਂ ਝੱਸੀਆਂ। ਫਿਰ ਮੈਂ ਨਾਲ ਹੀ ਉਹਨਾਂ ਦੀ ਗੱਲ ਦਾ ਜਵਾਬ ਦਿੱਤਾ ਕਿ ਹਾਂ, ਉਸ ਤੋਂ ਬਾਅਦ ਤੁਸੀਂ ਜ਼ਹਿਰ ਦਿੱਤਾ। ਉਹ ਬੰਦਾ ਖਾਮੋਸ਼ ਹੋ ਗਿਆ। ਤਲੀਆਂ ਝੱਸੀਆਂ, ਡਿੱਗਿਆ, ਕੀ ਗੱਲ? ਇਮੀਡੀਏਟਲੀ ਉਹਨੂੰ ਇਲਾਜ ਪ੍ਰੋਵਾਈਡ ਨਹੀਂ ਸੀ ਕਰਵਾਇਆ ਜਾ ਸਕਦਾ? ਬਚਾਇਆ ਜਾ ਸਕਦਾ ਸੀ ਨਾ। ਅਗਰ ਜੇ ਕੱਲ ਉਹਨੇ ਕਾਨੂੰਨ ਦੇ ਖਿਲਾਫ ਕੋਈ ਕ੍ਰਾਈਮ ਕੀਤਾ ਵਾ, ਜੇਲ੍ਹ ਤੋੜ ਕੇ ਜਾਂ ਬੈਰਕ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਾਂ ਚੱਕੀ ਦੇ ਵਿੱਚ ਕੁਝ ਅਣਬਣ ਕੀਤੀ, ਉਹਦੇ ਲਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਸਾਰਾ ਬਣੀ ਬਣਾਈ ਕਹਾਣੀ ਆ ਜਿਹੜੀ ਇਹ ਸਾਡੇ ਕੋਲ ਆ ਪਹੁੰਚੀ ਆ। ਆਪਾਂ ਸਭ ਕੁਝ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਦੇ ਜਾਵਾਂਗੇ। ਜੇਲ੍ਹ ਸੁਪਰਡੈਂਟ ਤੇ ਹੋਰ ਵੀ ਕੁਝ ਬੰਦੇ ਜਿਹੜੇ ਆ ਮਿਕਸ ਅਪ ਆ ਇਸ ਲੜਕੇ ਨੂੰ ਜਿਹੜਾ ਵਾ ਇਹਦੀ ਹੱਤਿਆ ਕਰਨ ਦੇ ਵਿੱਚ। ਮੰਨ ਲਓ ਬੱਚੇ ਨੇ ਕਹਿੰਦੇ ਇਹਨੇ ਨਾ ਨਸ਼ੇ ਵਾਲਾ ਇੰਜੈਕਸ਼ਨ ਲਗਾਇਆ, ਇਹ ਵੀ ਇੱਕ ਸਰਕਾਰ ਤੇ ਬੜਾ ਵੱਡਾ ਕਲੰਕ ਆ। ਜੇਲ੍ਹ ਦੇ ਅੰਦਰ ਨਸ਼ਾ ਮੈਂ ਤੇ ਲੈ ਕੇ ਨਹੀਂ ਗਈ, ਸਾਨੂੰ ਤਾਂ ਪੂਰਾ ਨੰਗਾ ਕਰਕੇ ਚੈੱਕ ਕਰਦੇ ਨੇ ਪੁਲਿਸ ਮੁਲਾਜ਼ਮ, ਲੇਡੀਜ਼ ਨੂੰ ਪੂਰੀ ਤਰ੍ਹਾਂ ਚੈੱਕ ਕਰਦੇ ਨੇ, ਜੈਂਟਸ ਚੈੱਕ ਕਰਦੇ ਨੇ। ਨਸ਼ਾ ਮੈਂ ਲੈ ਕੇ ਜਾਊਂਗੀ ਅੰਦਰ, ਤੁਸੀਂ ਲੈ ਕੇ ਜਾਓਗੇ? ਕੌਣ ਲੈ ਕੇ ਜਾਂਦਾ ਨਸ਼ਾ? ਆਫੀਸਰ ਦੇ ਰਾਹੀਂ ਨਸ਼ਾ ਆਉਂਦਾ ਨਾ ਅੰਦਰ। ਅੰਦਰ ਕਰੋੜਾਂ ਅਰਬਾਂ ਰੁਪਈਆਂ ਦਾ ਜਿਹੜਾ ਬਿਜ਼ਨਸ ਕਰ ਰਹੇ ਨੇ ਅਫਸਰ ਤੇ ਜਿਹੜੇ ਵੱਡੇ ਵੱਡੇ ਬਦਮਾਸ਼ ਆ ਨਾ, ਉਹ ਅੰਦਰ ਬਿਜ਼ਨਸ ਚਲਾ ਰਹੇ ਨੇ ਨਸ਼ੇ ਦਾ। ਜੇਕਰ ਇਮਾਨਦਾਰ ਕੋਈ ਅਫਸਰ ਜਾਂ ਇਮਾਨਦਾਰ ਸੀਐਮ ਜਿਹੜਾ, ਸਾਡੀ ਤਾਂ ਉਹਦੇ ਅਗਾੜੀ ਅਪੀਲ ਆ ਕਿ ਅਸੀਂ ਤੁਹਾਨੂੰ ਸੀਐਮ ਚੁਣਿਆ ਬੜੇ ਮਾਣ ਨਾਲ, ਅਸੀਂ ਨਾਅਰੇ ਲਾਉਂਦੇ ਸੀ ਆਮ ਆਦਮੀ ਪਾਰਟੀ ਜਿੰਦਾਬਾਦ, ਲੇਕਿਨ ਆਮ ਆਦਮੀ ਪਾਰਟੀ ਨੇ ਆਪਣੇ ਬੰਦਿਆਂ ਨੂੰ ਨੁੱਕਰੇ ਲਾਇਆ ਹੋਇਆ। ਸੀਐਮ ਸਾਹਿਬ, ਮੈਂ ਤੁਹਾਡੇ ਕੋਲ ਜਵਾਬ ਲੈਣਾ ਪੁੱਛਣਾ, ਮੈਂ ਬਹੁਤ ਦੇਰ ਦੀ ਚਾਹੁੰਦੀ ਸੀ ਕਿ ਮੈਂ ਤੁਹਾਨੂੰ ਮਿਲਾਂ। ਥਾਣਿਆਂ ਦਾ ਹਾਲ ਵੇਖੋ, ਕਿਸੇ ਦੇ ਘਰੋਂ ਬੱਚਾ ਚੁੱਕ ਕੇ ਲੈ ਜਾਂਦੇ, ਉੱਥੇ ਕੁਆਂਟਲਾਂ ਨਾਲ ਚਿੱਟਾ ਪਾਉਂਦੇ, ਚਿੱਟੇ ਵੇਚਣ ਵਾਲੇ ਤੇ ਬਾਹਰ ਤੁਰੇ ਫਿਰਦੇ ਨੇ। ਪੁੱਛੋ ਮੇਰੇ ਕੋਲ ਕਿੰਨਿਆਂ ਬਾਰੇ ਪੁੱਛਣਾ ਜੇ, ਕਰੋੜਾਂ ਰੁਪਈਆਂ ਦੀ ਜਾਇਦਾਦ ਜਿਹੜੀ ਬਣਾ ਕੇ ਬੈਠੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ। ਸਿਰਫ ਸਾਨੂੰ ਇਨਸਾਫ ਚਾਹੀਦਾ ਹੈ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਪੂਰਾ ਕਲੀਅਰਟੀ ਨਹੀਂ ਆਉਂਦੀ, ਉਨੀ ਦੇਰ ਆਪਾਂ ਜਿਹੜਾ ਨਾ ਇਹ ਚੀਜ਼ ਦੇ ਪਿੱਛੇ ਨਹੀਂ ਹਟਾਂਗੇ।
ਖੈਰ, ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Akhandlok.